ਡੁਪਲੀਕੇਟ ਸਾਬਤ ਕਰ ਦਿੱਤਾ, ਦੋ ਲੱਖ ਰੁਪਏ ਇਨਾਮ। ਉਸ ਤੋਂ ਬਾਅਦ ਦੇਖੋ ਬਲੇਡ, ਬਲੇਡ ਦੀ ਆਪਣੇ ਕੋਲ ਜਿੰਨੇ ਵੀ ਸਾਈਜ਼ ਹੈ ਆਲ ਓਵਰ ਇੰਡੀਆ, ਜਿਹੜਾ ਵੀ ਤੁਹਾਨੂੰ ਸਾਈਜ਼ ਚਾਹੀਦਾ, ਸਾਨੂੰ ਫੋਟੋ ਭੇਜੋ, ਆਰਡਰ ਭੇਜੋ, ਤੁਹਾਨੂੰ ਅਸੀਂ ਭੇਜਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਔਰ ਸਭ ਤੋਂ ਬਲੇਡ ਦੀ ਰੇਂਜ ਆਪਣੇ ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜਾ ਵਧੀਆ ਮਾਲ ਹੈ ਟੌਪ ਕੁਆਲਿਟੀ ਦਾ, ਦਸ ਰੁਪਏ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਸਾਈਜ਼ਾਂ ਦੇ ਹਿਸਾਬ ਨਾਲ, ਅਲੱਗ-ਅਲੱਗ ਕੰਪਨੀ ਦੇ ਹਿਸਾਬ ਨਾਲ ਪੰਜਾਹ ਰੁਪਏ ਤੱਕ ਵੇਰੀ ਕਰਦਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੰਜਾਹ ਰੁਪਏ ਤੱਕ ਬਲੇਡ।
ਦਸ ਰੁਪਏ ਤੋਂ ਸ਼ੁਰੂ ਹੋ ਕੇ ਕੋਈ ਉਸ ਤੋਂ ਬਾਅਦ ਵੀਹ ਰੁਪਏ ਦਾ, ਪੱਚੀ ਰੁਪਏ ਦਾ, ਪੰਜਾਹ ਰੁਪਏ ਤੱਕ ਵੇਰੀ ਕਰਦਾ ਹੈ ਰੇਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਦਾ ਕੰਮ ਕਰਨਾ ਹੈ, ਰੋਟਾਵੇਟਰ ਦਾ, ਸੁਪਰ ਸੀਡਰ ਦਾ, ਸਾਰਾ ਕੰਮ ਡਿਪੈਂਡ ਕਰਦਾ ਕ੍ਰੋਸ ਤੇ।
ਹਾਂਜੀ। ਕ੍ਰਾਸ ਤੇ।
ਇਹ ਕ੍ਰੋਸ ਇੰਨਾ ਫੁੱਲ ਹੈਵੀ ਕ੍ਰੋਸ ਹੈ, ਇਸ ਨੂੰ ਤੁਸੀਂ ਗੋਗੋ ਦੇ ਬਰਾਬਰ ਪਾ ਦੋਗੇ ਤਾਂ ਉਹਦੇ ਬਰਾਬਰ ਚੱਲੂਗਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਵਾਰ ਪਾਉਣ ਤੋਂ ਬਾਅਦ ਤੁਹਾਨੂੰ ਪੂਰਾ ਸੀਜ਼ਨ ਦੇਖਣ ਦੀ ਲੋੜ ਨਹੀਂ ਹੈ ਕਿ ਕ੍ਰੋਸ ਸਾਡਾ ਟੁੱਟ ਗਿਆ ਜਾਂ ਕ੍ਰੋਸ ਸਾਡਾ ਖਰਾਬ ਹੋ ਗਿਆ।
ਠੀਕ ਹੈ ਜੀ।
ਤਾਂ ਹੂੰ
ਆਪਣੇ YouTube ਚੈਨਲ ਤੇ Facebook page ਤੇ ਅੱਜ ਸਿੰਗਲਾ ਮਸ਼ੀਨ ਸਟੋਰ ਤੇ ਖੜੇ ਆ ਜੀ ਪਟਿਆਲੇ। ਕੱਲੇ ਪਟਿਆਲੇ ਕਬਾੜ ਮਾਰਕੀਟ ਨਹੀਂ, ਇੱਥੇ ਸਾਰਾ ਸਮਾਨ ਮਿਲਦਾ ਜੀ ਕੰਬਾਈਨਾਂ ਦਾ।
ਡਾਇਮੰਡ ਦੀ ਚੇਨ ਚੇਨ ਲੈ ਲੈ ਕੇ ਆ ਇੱਕ। ਹੂੰ ਪੂਰਾ ਸੈਟ ਚੱਕ ਲੈ
ਤੁਸੀਂ ਕੁਆਲਿਟੀ ਦੇ ਮਾਇਨੇ ਦੇ ਵਿੱਚ ਸਾਰਿਆਂ ਨਾਲੋਂ ਪਹਿਲੀ ਗੱਲ ਮਿਲਦਾ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਸਸਤੇ ਰੇਟਾਂ ਤੇ ਕੁਆਲਿਟੀ ਵਧੀਆ। ਤੇ ਦੂਸਰੀ ਗੱਲ, ਬਾਈ ਉਹਨਾਂ ਦੀ ਦੁਕਾਨ ਬਹੁਤ ਪੁਰਾਣੀ, ਬਾਈ ਨਾਲ ਹੀ ਕਰਦੇ ਹਾਂ ਗੱਲਬਾਤ।
ਚੱਲ ਰਹਿਣ ਦੇ ਫਿਰ ਹੁਣ।
ਤੇ ਚਲੋ ਮਿਲਦੇ ਹਾਂ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ। ਆ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਗੌਰਵ ਸਿੰਗਲਾ, ਪਟਿਆਲਾ ਸਿੰਗਲਾ ਮਸ਼ੀਨਰੀ ਸਟੋਰ ਤੋਂ, ਪਟਿਆਲਾ ਸਨੌਰੀ ਅੱਡਾ।
ਠੀਕ ਹੈ ਜੀ। ਠੀਕ ਹੈ ਜੀ।
ਸਿੰਗਲਾ ਮਸ਼ੀਨਰੀ ਸਟੋਰ ਆਪਣੀ ਪੰਤਾਲੀ ਸਾਲ ਪੁਰਾਣੀ ਫਰਮ ਹੈ ਤੇ ਆਪਾਂ ਆਲ ਓਵਰ ਇੰਡੀਆ ਮਾਲ ਸਪਲਾਈ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਆਪਣੇ ਸਭ ਤੋਂ ਵੱਡਾ ਪਲੱਸ ਪੁਆਇੰਟ ਕੀ ਹੈ, ਜਿਹੜਾ ਆਪਣੀ ਫਰਮ ਹੈ, ਆਪਣੀ ਫਰਮ ਜਾਣੀ ਜਾਂਦੀ ਹੈ ਓਰੀਜਨਲ ਸਮਾਨ ਲਈ।
ਦੱਸੋ ਜੀ। ਹਾਂਜੀ। ਓਰੀਜਨਲ ਸਮਾਨ ਲਈ।
ਸਭ ਤੋਂ ਪਹਿਲਾਂ ਓਰੀਜਨਲ ਸਮਾਨ ਹੋਊਗਾ, ਰੇਟ ਹੋਲਸੇਲ ਵਾਲੇ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ।
ਤੀਜੇ ਨੰਬਰ ਤੇ ਜਿੰਨੀ ਵੈਰਾਈਟੀ ਸਾਡੇ ਕੋਲ ਹੈ, ਮੈਨੂੰ ਨਹੀਂ ਲੱਗਦਾ ਪੂਰੇ ਪੰਜਾਬ 'ਚ ਕਿਸੇ ਕੋਲ ਹੈ।
ਹਾਂਜੀ। ਠੀਕ ਹੈ ਜੀ।
ਸਾਡੇ ਕੋਲ ਟਰੈਕਟਰ ਦਾ ਸਮਾਨ, ਕੰਬਾਈਨ ਦਾ ਸਮਾਨ, ਰੀਪਰ ਦਾ ਸਮਾਨ, ਰੋਟਾਵੇਟਰ ਦਾ ਸਮਾਨ, ਸੁਪਰ ਸੀਡਰ ਦਾ ਸਮਾਨ, ਹੈਰੋ ਦੀ ਫਾਲੀ, ਹੈਰੋ ਦੀਆਂ ਤਵੀਆਂ, ਕਲਟੀਵੇਟਰ ਦੇ ਫਾਲੇ, ਡਾਇਮੰਡ ਦੀਆਂ ਚੇਨਾਂ, ਪਿਕਸ ਦੀਆਂ ਬੈਲਟਾਂ, ਟੋਟਲ ਕੰਪਲੀਟ ਰੇਂਜ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹਰ ਤਰ੍ਹਾਂ ਦਾ ਬਲੇਡ ਹੈ ਜਿਹੜਾ ਆਲ ਓਵਰ ਇੰਡੀਆ ਲੱਗਦਾ ਹੈ।
ਹਾਂਜੀ।
ਤਾਂ ਆਪਾਂ ਪੂਰੇ ਇੰਡੀਆ 'ਚ ਕੋਈ ਐਸੀ ਸਟੇਟ ਨਹੀਂ ਹੈ ਜਿੱਥੇ ਆਪਾਂ ਸਪਲਾਈ ਨਹੀਂ ਕਰਦੇ।
All India supply ਕਰਦੇ ਹੋ ਜੀ।
ਆਲ ਇੰਡੀਆ ਸਪਲਾਈ ਕਰਦੇ ਹਾਂ।
ਠੀਕ ਹੈ ਜੀ। ਤੇ ਹਾਂਜੀ।
ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੇਰੇ ਕੋਲ ਰੇਂਜ ਹੈਗੀ ਬਹੁਤ ਜ਼ਿਆਦਾ, ਤਾਂ ਤੁਹਾਨੂੰ ਮੈਂ ਥੋੜਾ ਥੋੜਾ ਆਈਡੀਆ ਦਵਾਂਗਾ ਕਿਸਾਨ ਭਰਾਵਾਂ ਨੂੰ, ਮੇਰੇ ਦੁਕਾਨਦਾਰ ਭਰਾਵਾਂ ਨੂੰ, ਜਿਹੜੇ ਪੰਜਾਬ ਤੋਂ ਬਾਹਰ ਹੈ ਜਾਂ ਪੰਜਾਬ 'ਚ ਹੈ, ਉਹਨਾਂ ਨੂੰ ਮਾਲ ਵਧੀਆ ਮਿਲੂ, ਰੇਟ ਵਧੀਆ ਮਿਲੂ ਤੇ ਚੀਜ਼ ਚੱਲਣ ਵਾਲੀ ਹੋਊਗੀ, ਕਿਉਂਕਿ ਕੰਪੀਟੀਸ਼ਨ ਦਾ ਦੌਰ ਹੈ, ਅੱਜ ਦਾ ਟਾਈਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ। ਠੀਕ। ਹਾਂਜੀ।
ਇੱਕ ਲਿਮਟਿਡ ਪੀਰੀਅਡ ਦਾ ਸੀਜ਼ਨ ਰਹਿ ਗਿਆ, ਜਿਹੜਾ ਸੀਜ਼ਨ ਪਹਿਲਾਂ ਇੱਕ ਇੱਕ ਮਹੀਨਾ ਚੱਲਦਾ ਸੀ, ਉਹ ਸਾਰਾ ਹੁਣ ਸਿਰਫ ਦਸ ਦਿਨ ਦਾ ਸੀਜ਼ਨ ਰਹਿ ਗਿਆ।
ਠੀਕ ਹੈ ਜੀ। ਹਾਂਜੀ। ਠੀਕ।
ਜੇ ਦੇਸੀ ਸਮਾਨ ਪਾਵਾਂਗੇ ਤਾਂ ਉਹ ਚੱਲੇਗਾ ਨਹੀਂ, ਤਾਂ ਸੀਜ਼ਨ ਤੁਹਾਡਾ ਖਰਾਬ ਹੋ ਜਾਊਗਾ।
ਹਾਂਜੀ, ਚੱਲੇਗਾ ਨਹੀਂ, ਸੀਜ਼ਨ ਮਰ ਜਾਂਦਾ ਜੀ।
ਹਾਂਜੀ, ਤਾਂ ਮੈਂ ਇਹੀ ਸਭ ਨੂੰ ਕਿਸਾਨ ਭਰਾਵਾਂ ਨੂੰ ਕਹਾਂਗਾ, ਜਦੋਂ ਵੀ ਸਮਾਨ ਪਾਣਾ ਹੈ ਤੁਸੀਂ ਓਰੀਜਨਲ ਪਾਓ, ਸਾਡੇ ਕੋਲ ਸਾਰਾ ਸਮਾਨ ਓਰੀਜਨਲ ਮਿਲੂਗਾ।
ਤੇ ਠੀਕ ਹੈ ਜੀ। ਤੇ ਜੇ ਗੱਲ ਕਰੀਏ, ਕਿੱਧਰੋਂ ਸ਼ੁਰੂ ਕਰੀਏ ਆਪਾਂ ਸਮਾਨ ਦਿਖਾਉਣਾ?
ਮੇਰੇ ਕੋਲ ਰੇਂਜ ਹੈਗੀ ਬਹੁਤ ਲੰਬੀ, ਆਪਾਂ ਇੱਕ ਸਾਈਡ ਤੋਂ ਸ਼ੁਰੂ ਕਰਕੇ ਥੋੜਾ ਥੋੜਾ ਕਿਸਾਨ ਭਰਾਵਾਂ ਨੂੰ ਤੇ ਦੁਕਾਨਦਾਰ ਭਰਾਵਾਂ ਨੂੰ ਆਪਾਂ ਆਈਡੀਆ ਦੇ ਦਿੰਦੇ ਹਾਂ, ਉਸ ਤੋਂ ਉਹਨਾਂ ਨੂੰ ਆਈਡੀਆ ਹੋ ਜਾਊਗਾ ਕਿ ਕੀ ਕੁਝ ਹੁੰਦਾ ਤੇ ਕੀ ਰੇਟ ਹੈ।
ਠੀਕ ਹੈ ਜੀ। ਕੀ ਰੇਟ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰ ਦਿੰਦੇ ਹਾਂ ਰੋਟਾਵੇਟਰ ਦਾ ਜੀ।
ਠੀਕ ਹੈ ਜੀ।
ਰੋਟਾਵੇਟਰ ਦੀ ਪੀਟੀਓ ਆ ਗਈ ਜੀ ਆਪਣੇ ਕੋਲ।
ਪੀਟੀਓ ਆ ਗਈ।
ਹਾਂਜੀ, ਸਪਰੇਅ ਪੰਪ ਦੀ ਪੀਟੀਓ ਆ ਗਈ, ਸਾਰੀਆਂ ਯੋਕਸ ਆ ਗਈਆਂ, ਸਾਰੇ ਕ੍ਰੋਸ ਆ ਗਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰਾ ਹੋਲਸੇਲ ਦੇ ਰੇਟ ਦੇ ਵਿੱਚ ਮਾਲ ਮਿਲੂਗਾ ਤੇ ਬਹੁਤ ਫੁੱਲ ਹੈਵੀ ਕੁਆਲਿਟੀ 'ਚ ਮਿਲੂਗਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਰੋਟਾਵੇਟਰ ਦੇ ਤੇ ਸੁਪਰ ਸੀਡਰ ਦੇ ਫਾਲੇ ਆ ਗਏ।
ਠੀਕ ਹੈ ਜੀ।
ਸੁਪਰ ਸੀਡਰ ਦੇ ਫਾਲੇ ਆ ਗਏ, ਰੋਟਾਵੇਟਰ ਦੇ ਫਾਲੇ ਆ ਗਏ, ਕਲਟੀਵੇਟਰ ਦਾ ਫਾਲਾ ਆ ਗਿਆ।
ਠੀਕ ਹੈ ਜੀ। ਇਹ ਇਹ ਚਾਰ ਇੰਚੀ ਚ ਜੀ?
ਹਾਂਜੀ, ਸੱਤ ਨਹੀਂ, ਇਹ ਸੁਪਰ ਰੋਟਾਵੇਟਰ ਦਾ ਤੇ ਸੁਪਰ ਸੀਡਰ ਦਾ ਫਾਲਾ ਸੱਤ ਐਮ ਐਮ ਤੇ ਅੱਠ ਐਮ ਐਮ ਮੋਟਾ।
ਚਾਰ ਇੰਚੀ, ਪੰਜ ਇੰਚੀ ਬਲੇਡ? ਠੀਕ ਹੈ ਜੀ, ਠੀਕ ਹੈ, ਸੱਤ ਐਮ ਐਮ ਤੇ ਅੱਠ।
ਤੇ ਉਸ ਤੋਂ ਬਾਅਦ ਸੁਪਰ ਸੁਪਰ ਸੀਡਰ ਦਾ ਤੇ ਰੋਟਾਵੇਟਰ ਦਾ ਓਰੀਜਨਲ ਬੋਲਟ ਆ ਗਿਆ।
ਠੀਕ ਹੈ ਜੀ, ਓਰੀਜਨਲ ਬੋਲਟ ਹੈ।
ਇਹ ਓਰੀਜਨਲ ਬੋਲਟ ਹੈ ਜੀ।
ਠੀਕ ਹੈ ਜੀ। ਇੱਕ ਪ੍ਰਾਈਸ ਦੱਸ ਦਿਓ ਹਲਕਾ ਹਲਕਾ, ਮੰਨ ਲਓ ਇੱਕ ਅੰਦਾਜ਼ਾ ਜਿਹਾ ਹੋ ਜੇ।
ਉਸ ਤੋਂ ਹਾਂਜੀ, ਜਿਹੜਾ ਸੁਪਰ ਸੀਡਰ ਦਾ ਬਲੇਡ ਹੈ ਇੱਕ ਸੌ ਚਾਲੀ ਰੁਪਏ ਦੀ ਰੇਂਜ ਦੇ ਵਿੱਚ ਹੈ।
ਹਾਂਜੀ, ਠੀਕ ਹੈ ਜੀ।
ਜਿਹੜਾ ਰੋਟਾਵੇਟਰ ਦਾ ਬਲੇਡ ਹੈ ਸੌ ਇੱਕ ਸੌ ਦਸ ਰੁਪਏ ਦੀ ਰੇਂਜ ਦੇ ਵਿੱਚ ਫੁੱਲ ਹੈਵੀ ਦੇ ਵਿੱਚ ਹੈ।
ਹਾਂਜੀ, ਠੀਕ ਹੈ ਜੀ।
ਤੇ ਜਿਹੜਾ ਇਹ ਬੋਲਟ ਹੈ ਬਾਰਾਂ ਰੁਪਏ ਦਾ, ਪੰਦਰਾਂ ਰੁਪਏ ਦਾ ਬੋਲਟ ਹੈ, ਜਿਹੜਾ ਓਰੀਜਨਲ ਬੋਲਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਰੋਟਾਵੇਟਰ ਦਾ ਕੰਮ ਕਰਨਾ ਹੈ, ਰੋਟਾਵੇਟਰ ਦਾ, ਸੁਪਰ ਸੀਡਰ ਦਾ ਸਾਰਾ ਕੰਮ ਡਿਪੈਂਡ ਕਰਦਾ ਕ੍ਰੋਸ ਤੇ।
ਹਾਂਜੀ, ਕ੍ਰਾਸ ਤੇ।
ਇਹ ਕ੍ਰੋਸ ਇੰਨਾ ਫੁੱਲ ਹੈਵੀ ਕ੍ਰੋਸ ਹੈ, ਇਸ ਨੂੰ ਤੁਸੀਂ ਗੋਗੋ ਦੇ ਬਰਾਬਰ ਪਾ ਦੋਗੇ ਤਾਂ ਉਹਦੇ ਬਰਾਬਰ ਚੱਲੂਗਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਵਾਰ ਪਾਉਣ ਤੋਂ ਬਾਅਦ ਤੁਹਾਨੂੰ ਪੂਰਾ ਸੀਜ਼ਨ ਦੇਖਣ ਦੀ ਲੋੜ ਨਹੀਂ ਹੈ ਕਿ ਕ੍ਰੋਸ ਸਾਡਾ ਟੁੱਟ ਗਿਆ ਜਾਂ ਕ੍ਰੋਸ ਸਾਡਾ ਖਰਾਬ ਹੋ ਗਿਆ।
ਠੀਕ ਹੈ ਜੀ।
ਤਾਂ ਉਸੇ ਤਰ੍ਹਾਂ ਬਾਕੀ ਸਮਾਨ ਹੈ, ਦੇਖੋ ਬਲੇਡ ਰੋਟਾਵੇ ਇਹਦੇ ਸੁਪਰ ਰੀਪਰ ਦੇ ਰੀਪਰ ਦੇ ਬਲੇਡ, ਕੰਬਾਈਨ ਦੇ ਬਲੇਡ, ਥ੍ਰੈਸ਼ਰ ਦੇ ਬਲੇਡ, ਪੂਰੀ ਕੰਪਲੀਟ ਰੇਂਜ ਹੈ ਮੇਰੇ ਕੋਲ।
ਬਲੇਡ ਰੀਪਰ ਦੇ ਬਲੇਡ ਆ ਗਏ ਜੀ। ਹਾਂਜੀ ਹਾਂਜੀ,
ਤੁਸੀਂ ਸ਼ਾਰਪ ਕਹੋਗੇ, ਸ਼ਾਰਪ ਓਰੀਜਨਲ ਮਿਲੂਗਾ।
ਠੀਕ ਹੈ ਜੀ।
ਸਟੈਂਡਰਡ ਕਹੋਗੇ, ਸਟੈਂਡਰਡ ਓਰੀਜਨਲ ਮਿਲੂਗਾ।
ਠੀਕ ਹੈ ਜੀ।
ਟੀਆਰ ਕਹੋਗੇ, ਟੀਆਰ ਮਿਲੂਗਾ।
ਠੀਕ ਹੈ ਜੀ।
ਵਿਸ਼ਵਕਰਮਾ ਕਹੋਗੇ, ਵਿਸ਼ਵਕਰਮਾ ਮਿਲੂਗਾ।
ਅੱਛਾ ਜੀ।
ਟੋਟਲ ਕੰਪਲੀਟ ਰੇਂਜ ਮਿਲੂਗੀ।
ਤੇ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਬਲੇਡ ਦੀ ਰੇਂਜ ਹੋਏਗੀ?
ਜਿਹੜਾ ਬਲੇਡ ਹੈ, ਬਲੇਡ ਦੀ ਰੇਂਜ ਆਪਣੇ ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜਾ ਵਧੀਆ ਮਾਲ ਹੈ ਟੌਪ ਕੁਆਲਿਟੀ ਦਾ, ਦਸ ਰੁਪਏ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਸਾਈਜ਼ਾਂ ਦੇ ਹਿਸਾਬ ਨਾਲ, ਅਲੱਗ-ਅਲੱਗ ਕੰਪਨੀ ਦੇ ਹਿਸਾਬ ਨਾਲ ਪੰਜਾਹ ਰੁਪਏ ਤੱਕ ਵੇਰੀ ਕਰਦਾ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੰਜਾਹ ਰੁਪਏ ਤੱਕ ਬਲੇਡ।
ਦਸ ਰੁਪਏ ਤੋਂ ਸ਼ੁਰੂ ਹੋ ਕੇ ਕੋਈ ਉਸ ਤੋਂ ਬਾਅਦ ਵੀਹ ਰੁਪਏ ਦਾ, ਪੱਚੀ ਰੁਪਏ ਦਾ, ਪੰਜਾਹ ਰੁਪਏ ਤੱਕ ਵੇਰੀ ਕਰਦਾ ਹੈ ਰੇਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਜਿਹੜਾ ਹੈਗਾ ਰਿਪਰ ਦਾ ਰਿਪਰ ਦਾ, ਸੁਪਰ ਸੀਡਰ ਦਾ, ਇਹਦੀਆਂ ਸਾਰੀਆਂ ਬੈਲਟਾਂ ਦੀ ਕੰਪਲੀਟ ਰੇਂਜ ਹੈ ਆਪਣੇ ਕੋਲ।
ਹਾਂਜੀ, ਠੀਕ ਹੈ ਜੀ।
ਬੈਲਟਾਂ ਪਿਕਸ ਦੀ, ਪੈਂਥਰ ਦੀ ਆਪਣੇ ਕੋਲ ਓਰੀਜਨਲ ਬੈਲਟ ਹੈ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਇੱਕ ਪਰਸੈਂਟ ਵੀ ਕੋਈ ਡੁਪਲੀਕੇਟ ਸਾਬਿਤ ਨਹੀਂ ਕਰ ਸਕਦਾ। ਇਹ ਵੀ ਆਪਾਂ ਹੋਲਸੇਲ ਰੇਟਾਂ ਤੇ ਦਵਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਹੋਲਸੇਲ ਰੇਟਾਂ ਤੇ।
ਹਾਂਜੀ, ਇਹ ਵੀ ਹੋਲਸੇਲ ਰੇਟ ਤੇ ਦਵਾਂਗੇ। ਇਹਨਾਂ ਦੇ ਵਿੱਚ ਹੁਣ ਸਕੈਨਰ ਕੋਡ ਵੀ ਆ ਗਏ ਅੱਜ ਕੱਲ ਬੈਲਟਾਂ ਦੇ ਵਿੱਚ।
ਠੀਕ ਹੈ ਜੀ।
ਤੁਸੀਂ ਸਕੈਨ ਕਰਕੇ ਤੁਸੀਂ ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਕਿ ਮਾਲ ਓਰੀਜਨਲ ਹੈ ਕਿ ਡੁਪਲੀਕੇਟ ਹੈ।
ਸਕੈਨ ਕਰਕੇ ਵੇਖ ਸਕਦੇ ਆ। ਇਹਨਾਂ ਦਾ ਕੀ ਪ੍ਰਾਈਸ ਪ੍ਰੂਈਜ਼ ਰਹੇਗਾ ਜੀ ਹਲਕਾ?
ਇਹ ਜਿਹੜੀ ਪਿਕਸ ਦੀ ਬੈਲਟ ਹੈ, ਪਿਕਸ ਦੀ ਬੈਲਟ ਆਪਣੇ ਕਿਸਾਨ ਭਰਾਵਾਂ ਲਈ ਓਰੀਜਨਲ ਬੈਲਟ ਹੈ ਜਿਹੜੀ ਆਪਾਂ ਸਾਢੇ ਸਤਾਰਾਂ ਸੌ ਅਠਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਬੈਲਟ ਦਵਾਂਗੇ ਓਰੀਜਨਲ ਬੈਲਟ, 'ਚ ਸਾਡੇ ਤੋਂ ਬਿੱਲ ਕਟਵਾ ਕੇ ਲੈ ਕੇ ਜਾਣ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਉਦਾਂ ਹੀ ਪੈਂਥਰ ਦੀ ਹੈ। ਉਸ ਤੋਂ ਬਾਅਦ ਲਿੰਚ ਪਿੰਸ ਹੈ, ਬੋਸ਼, ਮਾਈਕੋ ਬੋਸ਼ ਸਭ ਨੇ ਨਾਮ ਸੁਣਿਆ ਹੋਵੇਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਮਾਈਕੋ ਨੂੰ ਕੱਲਾ ਕੱਲਾ ਬੱਚਾ ਬੱਚਾ ਜਾਣਦਾ ਹੈ।
ਹਾਂਜੀ, ਠੀਕ ਹੈ ਜੀ।
ਮਾਈਕੋ ਦੀ ਆਪਣੇ ਕੋਲ ਏਜੰਸੀ ਹੈ, ਮਾਈਕੋ ਦਾ ਸਾਰਾ ਮਾਲ ਓਰੀਜਨਲ ਮਿਲੇਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਗਰੀਸ ਗੰਨਾਂ ਹੋ ਗਈਆਂ, ਯੂਸੀ ਬੈਰਿੰਗ ਹੋ ਗਏ।
ਹਾਂਜੀ। ਯੂਸੇ ਬੈਰਿੰਗ ਦਾ ਕੀ ਰੇਟ ਹੈ ਜੀ, ਮੰਨ ਕੇ ਚਲੋ?
ਯੂਸੀ ਬੈਰਿੰਗ ਦਾ ਰੇਟ ਹੈ ਜਿਹੜਾ, ਯੂਸੀ ਦੋ ਸੌ ਛੇ ਦਾ ਬੈਰਿੰਗ ਹੈ ਜਿਹੜਾ ਫੁੱਲ ਹੈਵੀ ਦੇ ਵਿੱਚ ਇੱਕ ਸੌ ਅੱਸੀ ਰੁਪਏ ਦਾ ਬੈਰਿੰਗ ਹੈ, ਇੱਕ ਸੌ ਅੱਸੀ ਦਾ।
ਹਾਂਜੀ, ਠੀਕ ਹੈ ਜੀ। ਹਾਂਜੀ, ਇੱਕ ਸੌ ਅੱਸੀ ਰੁਪਏ ਦੇ ਬੈਰਿੰਗ।
ਜਿਹੜਾ ਟੀ ਆਰ ਦਾ ਬੈਰਿੰਗ ਹੈ, ਟੀ ਆਰ ਦਾ ਬੈਰਿੰਗ ਜਿਹੜਾ ਸਵਾ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਬੈਰਿੰਗ ਹੈ।
ਹਾਂਜੀ, ਠੀਕ ਹੈ ਜੀ, ਇਕੱਲਾ ਬੈਰਿੰਗ।
ਹਾਂਜੀ, ਉਸ ਤੋਂ ਬਾਅਦ ਹਾਈਡ੍ਰੋਲਿਕ ਵਾਲ ਹੈਗੇ ਆਪਣੇ ਕੋਲ, ਯੋਕਸ ਹੈਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਯੋਕਸ ਦਾ ਕੀ ਆ ਰੇਟ?
ਯੋਕਸ ਡਿਪੈਂਡ ਕਰਦਾ ਹੈ ਤੁਸੀਂ ਕਿੱਦਾਂ ਦਾ ਮਾਲ ਲੈਣਾ ਚਾਹੁੰਦੇ ਹੋ। ਇਹ ਫੁੱਲ ਟੈਂਪਰਡ ਮਾਲ ਹੈ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ।
ਠੀਕ ਹੈ ਜੀ। ਠੀਕ, ਸਾਢੇ ਤਿੰਨ ਸੌ ਦੇ ਵਿੱਚ।
ਉਸ ਤੋਂ ਬਾਅਦ ਗੋਲ ਗੋਲੀ ਬੈਰਿੰਗ ਹੈ ਆਪਣੇ ਕੋਲ।
ਠੀਕ ਹੈ ਜੀ।
ਗੋਲ ਗੋਲੀ ਬੈਰਿੰਗ ਹੈ ਜਿਹੜਾ ਤੁਸੀਂ ਇਸ ਨੂੰ N B C ਦੇ ਬਰਾਬਰ ਪਾਓਗੇ ਤਾਂ N B C ਤੋਂ ਵੱਧ ਚੱਲੂਗਾ।
ਠੀਕ ਹੈ ਜੀ। ਠੀਕ ਹੈ।
ਔਰ N B C ਤੋਂ ਵੱਧ ਚੱਲੂਗਾ, ਰੇਟ N B C ਨਾਲੋਂ ਅੱਧੇ ਰੇਟ ਹੈ, ਪੰਜਾਹ ਪਰਸੈਂਟ ਰੇਟ ਹੈ।
N B C ਤੋਂ ਵੱਧ ਚੱਲੇਗਾ। ਠੀਕ ਹੈ, ਪੰਜਾਹ ਪਰਸੈਂਟ ਰੇਟ।
ਹਾਂਜੀ। ਉਸ
ਤੇ ਇਹਨਾਂ ਵਾਲਵ ਦਾ ਰੇਟ ਦੱਸੋ ਜੀ ਇੱਕ।
ਬਾਲ ਹੈ ਜਿਹੜਾ ਜੀ, ਆਹ ਵਾਲਾ ਬਾਲ ਹੈ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ।
ਹਾਂਜੀ। ਠੀਕ ਹੈ ਜੀ।
ਓਲਡ ਮਾਡਲ ਹੈ ਜਿਹੜਾ ਓਰੀਜਨਲ ਬਾਲ ਰੋਜ਼ ਕੰਪਨੀ ਦਾ।
ਓਲਡ ਮਾਡਲ, ਠੀਕ ਹੈ ਜੀ।
ਜਿਹੜਾ ਨਿਊ ਮਾਡਲ ਬਾਲ ਹੈ ਜੀ, ਇਹ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ ਬਾਲ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੈ ਜੀ ਆਪਣਾ ਸਪਰੋਕੇਟ ਆ ਗਏ ਸਾਰੇ ਆਪਣੇ ਜੀ।
ਠੀਕ ਹੈ ਜੀ।
ਨਟ ਬੋਲਟ ਆ ਗਏ ਜੀ ਆਪਣੇ ਕੋਲ, nut bolt, M M size, hardware size ਸਾਰਾ ਆਪਣੇ ਕੋਲ ਦੇਖੋ T V S brand ਦੇ ਵਿੱਚ ਮਿਲਣਗੇ ਆਪਣੇ ਕੋਲ।
ਠੀਕ ਹੈ ਜੀ। ਇਹ ਓਰੀਜਨਲ ਹੋਣਗੇ। ਠੀਕ ਹੈ ਜੀ, ਓਰੀਜਨਲ ਹੋਣਗੇ।
ਹਾਂਜੀ, ਓਰੀਜਨਲ ਹੋਣਗੇ। ਉਸ ਤੋਂ ਬਾਅਦ ਸਭ ਤੋਂ ਦਿੱਕਤ ਆਪਣੇ ਕਿਸਾਨ ਭਰਾਵਾਂ ਨੂੰ ਆਉਂਦੀ ਹੈ ਫਿੰਗਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਫਿੰਗਰ ਚੱਲਦੀ ਨਹੀਂ, ਫਿੰਗਰ ਬਦਲਦਾ ਹੀ ਰਹਿ ਜਾਂਦਾ ਹੈ ਕਿਸਾਨ ਭਰਾ ਆਪਣਾ।
ਹਾਂਜੀ। ਠੀਕ ਹੈ ਜੀ।
ਫਿੰਗਰ ਬਦਲਦਾ ਹੈ, ਖੁੱਲ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਵਿੰਗੀ ਹੋ ਜਾਂਦੀ ਹੈ। ਆਪਣੇ ਕੋਲ ਫਿੰਗਰ ਦੀ ਪੂਰੀ ਕੰਪਲੀਟ ਰੇਂਜ ਹੈ। ਦੇਖੋ, ਜਿਹੜੀ ਸਭ ਤੋਂ ਸਸਤੀ ਫਿੰਗਰ ਹੈ ਆਪਣੀ, ਉਹ ਵੀ ਫੁੱਲ ਟੈਂਪਰਡ ਹੋਏਗੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਫਿੰਗਰ ਹੈ, ਨਾ ਖੁੱਲੂਗੀ ਨਾ ਵਿੰਗੀ ਹੋਊਗੀ, ਜਦੋਂ ਫਿੱਟ ਹੋਗੀ ਤਾਂ ਇਹ ਪੂਰਾ ਸੀਜ਼ਨ ਦੇਖਣ ਦੀ ਜ਼ਰੂਰਤ ਨਹੀਂ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੀਆਂ ਬਹੁਤ ਤਰ੍ਹਾਂ ਦੀਆਂ ਫਿੰਗਰ ਆਪਣੇ ਕੋਲ।
ਠੀਕ ਹੈ ਜੀ।
G D R ਦੀ ਫਿੰਗਰ ਮਿਲ ਜੂਗੀ, ਫੁੱਲ ਕਲਾਸ ਦੀ ਫਿੰਗਰ ਮਿਲ ਜੂਗੀ, ਸਟੈਂਡਰਡ ਨਿਊ ਮਾਡਲ ਦੀ ਫਿੰਗਰ ਮਿਲ ਜੂਗੀ, ਟਰੈਕਟਰ ਕੰਬਾਈਨ ਦੀ, ਕਲਾਸ ਦੀ, ਚੇਨ ਮਸ਼ੀਨ ਦੀ, ਸਾਰੀਆਂ ਫਿੰਗਰਾਂ ਕੰਪਲੀਟ ਰੇਂਜ ਚ ਮਿਲ ਜਾਣਗੀਆਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਮੈਂ ਫਿੰਗਰ ਦੀ ਰੇਂਜ ਕਰਾਂ, ਕਿੱਥੋਂ ਲੈ ਕੇ ਸ਼ੁਰੂ ਹੁੰਦੀ ਨੇ, ਕਿੱਥੇ ਤੱਕ ਖਤਮ ਹੁੰਦੀ ਹੈ?
ਫਿੰਗਰ ਜਿਹੜੀ ਟੌਪ ਕੁਆਲਿਟੀ ਦੀ ਫਿੰਗਰ ਹੈ, ਤੁਹਾਨੂੰ ਮੈਂ ਦਿਖਾਈ ਹੈ ਟੈਂਪਰਡ ਫਿੰਗਰ, ਇੱਕ ਸੌ ਵੀਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਇੱਕ ਸੌ ਵੀਹ ਰੁਪਏ ਤੋਂ ਲੈ ਕੇ ਆਪਣੇ ਕੋਲ ਇੱਕ ਸੌ ਨੱਬੇ ਰੁਪਏ ਤੱਕ ਫਿੰਗਰ ਚੱਲਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਸੌ ਨੱਬੇ ਰੁਪਏ ਤੱਕ ਚੱਲਦੀ ਜੀ।
ਹਾਂਜੀ, ਮੈਂ ਕਿਸਾਨ ਭਰਾਵਾਂ ਨੂੰ ਬਸ ਇਸ ਚੀਜ਼ ਦੀ ਗਾਰੰਟੀ ਦਊਂਗਾ, ਇੱਕ ਸੌ ਵੀਹ ਰੁਪਏ ਵਾਲੀ ਫਿੰਗਰ ਵੀ ਪਾ ਕੇ ਉਹ ਨਿਸ਼ਚਿੰਤ ਹੋ ਜਾਣ, ਉਹ ਭੁੱਲ ਜਾਣ ਕਿ ਅਸੀਂ ਫਿੰਗਰ ਬਦਲੀ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਰਬੜ ਪਾਰਟਸ ਪੂਰੀ ਕੰਪਲੀਟ ਰੇਂਜ ਮਿਲ ਜੇਗੀ।
ਠੀਕ ਹੈ ਜੀ।
ਰਬੜ ਦੇ ਬੁਸ਼, ਰਬੜ ਦੇ ਪੈਡ ਪਟੇ, ਰਬੜ ਦੇ ਮੱਛੀ ਪਟੇ, ਟੈਨਾ ਟੈਨਾ ਦੇਖੋ ਛੇ ਐਮ ਐਮ ਮੋਟੀਆਂ ਇਹ ਪੂਰੀਆਂ, ਛੇ ਐਮ ਐਮ ਮੋਟੀ, ਜਿਹੜੀ ਸਭ ਤੋਂ ਹੈਵੀ ਟੈਨ ਹੁੰਦੀ ਹੈ ਜੀ, ਇਸ ਤੋਂ ਹੈਵੀ ਟੈਨ ਕੋਈ ਨਹੀਂ ਬਣੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਛੇ ਐਮ ਐਮ ਮੋਟੀਆਂ ਨੇ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਹਲਕਾ ਮਾਲ ਕੋਈ ਵੀ ਨਹੀਂ ਰੱਖਿਆ, ਕਿਉਂਕਿ ਆਲ ਓਵਰ ਇੰਡੀਆ ਕਵਰ ਕਰਨ ਕਰਕੇ ਹਲਕਾ ਮਾਲ ਸਾਡੇ ਕੋਲ ਨਹੀਂ ਚੱਲਦਾ।
ਠੀਕ ਹੈ ਜੀ। ਹਾਂਜੀ।
ਆ ਰੋਟਾਵੇਟਰ ਦੇ ਆਪਣੇ ਸ਼ੋਕਰ ਹੋ ਗਏ।
ਠੀਕ ਹੈ ਜੀ। ਸਪੋਰਟਰ ਚੌਕਰ ਹੋ ਗਏ।
ਠੀਕ ਹੈ ਜੀ। ਉਸ ਤੋਂ ਚੈਨਾ, ਚੈਨਾਂ ਦੇ ਵਿੱਚ ਆਪਣੇ ਕੋਲ ਡਾਇਮੰਡ ਦੀਆਂ ਓਰੀਜਨਲ ਚੈਨਾਂ ਮਿਲਣਗੀਆਂ।
ਚੈਨਾ। ਠੀਕ ਹੈ ਜੀ। ਠੀਕ ਹੈ ਜੀ।
ਆਪਣੀ ਫੀਡਰ ਚੈਨ ਹੈ, ਜਿਹੜੀ ਐਲੀਵੇਟਰ ਚੈਨ ਹੈ, ਡਾਇਮੰਡ ਦੀ ਓਰੀਜਨਲ ਚੈਨ, ਬਿੱਲ ਕੱਟ ਕੇ ਦਵਾਂਗੇ ਤੁਹਾਨੂੰ, ਡਾਇਮੰਡ ਦਾ ਲਿਖ ਕੇ ਦਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ। ਬਿੱਲ। ਠੀਕ ਹੈ ਜੀ।
ਕੋਈ ਡੁਪਲੀਕੇਟ ਸਾਬਿਤ ਕਰ ਦੇ ਤਾਂ ਦੋ ਲੱਖ ਰੁਪਏ ਇਨਾਮ। ਉਸ ਤੋਂ ਬਾਅਦ ਦੇਖੋ ਬਲੇਡ, ਬਲੇਡ ਦੀ ਆਪਣੇ ਕੋਲ ਜਿੰਨੇ ਵੀ ਸਾਈਜ਼ ਹੈ ਆਲ ਓਵਰ ਇੰਡੀਆ, ਜਿਹੜਾ ਵੀ ਤੁਹਾਨੂੰ ਸਾਈਜ਼ ਚਾਹੀਦਾ ਸਾਨੂੰ ਫੋਟੋ ਭੇਜੋ, ਆਰਡਰ ਭੇਜੋ, ਤੁਹਾਨੂੰ ਅਸੀਂ ਭੇਜਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਔਰ ਸਭ ਤੋਂ ਪਲੱਸ ਪੁਆਇੰਟ ਮੈਂ ਦੱਸਣਾ ਚਾਹੂੰਗਾ ਕਿਸਾਨ ਭਰਾਵਾਂ ਨੂੰ ਤੇ ਆਪਣੇ ਦੁਕਾਨਦਾਰ ਭਰਾਵਾਂ ਨੂੰ ਕਿ ਤੁਸੀਂ ਜੋ ਵੀ ਆਰਡਰ ਦਿੰਦੇ ਹੋ, ਮਿਨੀਮਮ ਸਟਾਰਟਿੰਗ ਆਰਡਰ ਤੁਹਾਡਾ ਦਸ ਹਜ਼ਾਰ ਦੇ ਦਿਓ ਸਾਨੂੰ, ਕਿਉਂਕਿ ਇੱਕ ਵਾਰ ਜੁੜਨ ਲਈ ਇਸ ਤੋਂ ਘੱਟ ਆਰਡਰ ਸਾਨੂੰ ਡਿਸਪੈਚ ਕਰਨਾ ਥੋੜਾ ਔਖਾ ਹੁੰਦਾ ਹੈ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਜੇ ਤੁਸੀਂ ਘੱਟ ਵੀ ਕਰੋਗੇ ਅਸੀਂ ਦਵਾਂਗੇ।
ਠੀਕ ਹੈ ਜੀ।
ਦਸ ਹਜ਼ਾਰ ਦਾ ਆਰਡਰ ਦੇ ਕੇ ਤੁਸੀਂ ਸਟਾਰਟ ਕਰੋਗੇ ਤਾਂ ਆਲ ਓਵਰ ਇੰਡੀਆ 'ਚ ਕਿਸੇ ਵੀ ਕੋਨੇ 'ਚ ਤੁਸੀਂ ਮਾਲ ਮੰਗੋਗੇ ਤਾਂ ਟਰਾਂਸਪੋਰਟ ਦੇ ਰਾਹੀਂ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਦੇਖੋ ਸਪਾਈਕ ਹੈ, ਸਪਾਈਕ ਸਾਡੀ ਫੁੱਲ ਟੈਂਪਰਡ ਹੈ, ਚਾਹੇ ਨਿਊ ਮਾਡਲ ਲੈ ਲਓ ਚਾਹੇ ਓਲਡ ਮਾਡਲ ਲੈ ਲਓ।
ਠੀਕ ਹੈ। ਠੀਕ ਹੈ ਜੀ। ਓਲਡ ਮਾਡਲ ਲੈ ਲਓ।
ਸਪਾਈਕ ਦਾ ਨਟ ਹੈ ਬਹੁਤ ਲੰਬਾ ਹੈ, ਹਾਈਡ੍ਰੋਲਿਕ ਪਾਈਪ ਹੈ ਸਾਡੇ ਕੋਲ, ਟੂਲ ਹੈ ਇਹ ਵੀਨਸ ਦਾ ਟੂਲ ਓਰੀਜਨਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਕੀ ਰੇਟ ਹੈ ਜੀ ਇਹਦਾ?
ਹਾਈਡਰੋ ਇਹਦੇ 'ਚ ਅਸੀਂ ਪੰਤਾਲੀ ਪਰਸੈਂਟ ਡਿਸਕਾਊਂਟ ਦਿੰਦੇ ਹਾਂ ਜੀ।
ਪੰਤਾਲੀ ਪਰਸੈਂਟ ਡਿਸਕਾਊਂਟ।
ਹਾਂਜੀ। ਉਸ ਤੋਂ ਬਾਅਦ ਇਹ ਜਿਹੜਾ ਟੂਲ ਹੈ ਦੇਖੋ ਰੋਜ਼ ਕੰਪਨੀ ਦਾ ਆਪਣਾ ਹੋਸ ਪਾਈਪ ਹੈ, ਹਾਈਡ੍ਰੋਲਿਕ ਪਾਈਪ ਹੈ, ਜਿੰਨਾ ਵੀ ਰੋਜ਼ ਕੰਪਨੀ ਦਾ ਹੈ।
ਹਾਈਡ੍ਰੋਲਿਕ। ਠੀਕ ਹੈ ਜੀ, ਕੰਪਨੀ ਦਾ।
ਇਹਦੇ ਵਿੱਚ ਕਿਸੇ 'ਚ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆ ਸਕਦੀ।
ਠੀਕ ਹੈ ਜੀ।
ਮੈਂ ਇਹ ਤੁਹਾਨੂੰ ਥੋੜਾ ਜਿਹਾ ਬੇਸਿਕ ਜਿਹਾ ਦੱਸ ਦਿੱਤਾ, ਬਟ ਇਸ ਤੋਂ ਸਿਵਾਏ ਮੇਰੇ ਕੋਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪ੍ਰੋਡਕਟ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਕੋਈ ਵੀ ਪ੍ਰੋਡਕਟ ਇਦਾਂ ਦਾ ਨਹੀਂ ਹੈ ਜਿਹੜਾ ਮੇਰੇ ਕੋਲ ਤੁਹਾਨੂੰ ਨਹੀਂ ਮਿਲੂਗਾ। ਜੋ ਚੀਜ਼ ਤੁਸੀਂ ਮੰਗੋਗੇ, ਬੰਦਾ ਹਾਜ਼ਰ ਹੈ, ਮਾਲ ਹਾਜ਼ਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਇੱਕ ਵਾਰ ਸਾਨੂੰ ਕੰਟੈਕਟ ਕਰਕੇ ਦੇਖੋ। ਸਾਡਾ ਨੰਬਰ ਹੈ ਚੁਰਾਨਵੇਂ ਚੌਂਹਠ ਜ਼ੀਰੋ ਜ਼ੀਰੋ ਤਿੰਨ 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 ਜ਼ੀਰੋ।
ਵਿਜ਼ਿਟ ਕਰੋ। ਠੀਕ ਹੈ ਜੀ।
ਨੰਬਰ ਇੱਕ ਵਾਰ ਦੁਬਾਰਾ ਦੱਸ ਰਹੇ, ਚੁਰਾਨਵੇਂ ਚੌਂਹਠ ਜ਼ੀਰੋ ਜ਼ੀਰੋ ਤਿੰਨ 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 ਜ਼ੀਰੋ।
ਤੇ ਜੇ ਵੀਰੇ ਮੈਂ ਲੋਕੇਸ਼ਨ ਦੀ ਗੱਲ ਕਰਾਂ, ਪਟਿਆਲੇ ਦੇ ਅੰਦਰ ਕਿੱਧਰ, ਕਿਹੜੀ ਲੋਕੇਸ਼ਨ ਪੈ ਜਾਂਦੀ ਹੈ?
ਪਟਿਆਲੇ ਦੇ ਵਿੱਚ ਭਾਰਤ ਕੰਬਾਈਨ ਆਪਣੀ ਬਹੁਤ ਫੇਮਸ ਹੈ।
ਹਾਂਜੀ। ਠੀਕ ਹੈ ਜੀ।
ਭਾਰਤ ਕੰਬਾਈਨ ਸਭ ਤੋਂ ਪਹਿਲਾਂ ਜਿਹੜੀ ਕੰਬਾਈਨ ਬਣੀ ਸੀ, ਭਾਰਤ ਹੀ ਬਣੀ ਸੀ।
ਠੀਕ ਹੈ ਜੀ।
ਤਾਂ ਭਾਰਤ ਕੰਬਾਈਨ ਦੇ ਬਿਲਕੁਲ ਨਾਲ ਆਪਣੀ ਦੁਕਾਨ ਹੈ।
ਠੀਕ ਹੈ ਜੀ।
ਭਾਰਤ ਵਾਲਿਆਂ ਨੂੰ ਵੀ ਸਾਰੀ ਆਪਣੀ ਸਪਲਾਈ ਜਾਂਦੀ ਹੈ, ਜਿੰਨਾ ਵੀ ਮਾਲ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਭਾਰਤ ਕੰਬਾਈਨ ਦੇ ਬਿਲਕੁਲ ਨਾਲ ਸਨੌਰੀ ਅੱਡਾ, ਪਟਿਆਲਾ, ਸਿੰਗਲਾ ਮਸ਼ੀਨਰੀ ਸਟੋਰ।
ਠੀਕ ਹੈ। ਠੀਕ ਹੈ ਜੀ, ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਸਾਡੇ ਲਈ ਕੱਢਿਆ ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਜੀ। ਤਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।
ਠੀਕ।